ਹਾਂਜੀ, ਇੱਕ ਮੁੰਡਾ ਹੁੰਦਾ, ਉਹਦਾ ਪਿਓ ਕਾਫੀ ਪੈਸੇ ਬਣਾ ਕੇ, ਕਾਫੀ ਪੈਸੇ ਕਮਾ ਕੇ ਪਿੱਛੇ ਛੱਡ ਜਾਂਦਾ ਅਤੇ ਉਹ ਸਮੇਂ ਨਾਲ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ। ਅਤੇ ਮੁੰਡਾ ਅਤੇ ਉਹਦੀ ਮਾਂ ਰਹਿੰਦੇ ਨੇ, ਪਰ ਮੁੰਡਾ ਆਪਣੇ ਪਿਓ ਦੀ ਛੱਡੇ ਹੋਏ ਧਨ ਦੌਲਤ ਨੂੰ ਦੇਖ ਕੇ ਪਾਗਲ ਹੋ ਜਾਂਦਾ ਅਤੇ ਉਹ ਦਾਰੂ ਪੀਣੀ ਸ਼ੁਰੂ ਕਰ ਦਿੰਦਾ, ਨਸ਼ੇ ਪੱਤਿਆਂ ਨੂੰ ਲੱਗ ਜਾਂਦਾ, ਜੂਆ ਖੇਡਣਾ ਸ਼ੁਰੂ ਕਰ ਦਿੰਦਾ, ਆਸ ਗੁਆਂਢ ਦੇ ਨਾਲ ਲੜਦਾ। ਬਸ ਉਹਦੇ ਯਾਰ ਦੋਸਤ ਵੀ ਉੱਦਾਂ ਦੇ ਹੀ ਹੁੰਦੇ ਆ ਖਾਣ ਪੀਣ ਵਾਲੇ। ਇਸ ਗੱਲ ਤੋਂ ਆਲੇ ਦੁਆਲੇ ਦੇ ਲੋਕ ਵੀ ਬੜੇ ਦੁਖੀ ਹੁੰਦੇ ਆ ਵੀ ਇਹ ਰਾਤ ਨੂੰ ਨਸ਼ਾ ਪੱਤਾ ਕਰਕੇ ਹੱਲਾ ਗੁੱਲਾ ਕਰਦਾ ਹੈ ਨਾ, ਕਿਸੇ ਨੂੰ ਬੰਦਾ ਨਹੀਂ ਸਮਝਦਾ ਹੈਗਾ। ਅਤੇ ਉਹਦੀ ਮਾਂ ਵੀ ਇਸ ਚੀਜ਼ ਤੋਂ ਬੜਾ ਦੁਖੀ ਹੁੰਦੀ ਆ। ਉਹਦੀ ਮਾਂ ਉਹਨੂੰ ਅਕਸਰ ਹੀ ਕਹਿੰਦੀ ਆ ਵੀ ਪੁੱਤ, ਪੈਸੇ ਨੂੰ ਸਾਂਭ ਲਾ, ਜੇ ਤੂੰ ਪੈਸਾ ਨਾ ਸਾਂਭਿਆ ਤਾਂ ਤੇਰਾ ਬਹੁਤ ਮੁਸ਼ਕਲ ਹੋ ਜਾਊਗਾ, ਤੇਰੀ ਜ਼ਿੰਦਗੀ ਔਖੀ ਹੋ ਜੂ। ਪਰ ਮੁੰਡਾ ਕਾਹਨੂੰ ਸੁਣਦਾ ਆਪਣੀ ਮਾਂ ਦੀ। ਉਹਦੀ ਮਾਂ ਅਕਸਰ ਹੀ ਉਹਨੂੰ ਇਹ ਗੱਲ ਕਹਿੰਦੀ ਹੁੰਦੀ ਆ, ਕਹਿੰਦੀ ਪੁੱਤ, ਜਿਹੜੇ ਤੇਰੇ ਹਾਲਾਤ ਨੇ ਨਾ, ਮੈਨੂੰ ਲੱਗਦਾ ਨਹੀਂ ਵੀ ਤੇਰੇ ਕੋਲੇ ਪੈਸਾ ਬਾਹਲਾ ਸਮਾਂ ਰਹੂਗਾ, ਤੇਰਾ ਮਾੜਾ ਸਮਾਂ ਚੱਲੂ। ਪਰ ਮੈਂ ਤੈਨੂੰ ਇੱਕ ਚੀਜ਼ ਦੱਸਦੀ ਹਾਂ ਵੀ ਉਸ ਮਾੜੇ ਸਮੇਂ ਦੇ ਵਿੱਚ ਜੇ ਤੇਰੇ ਕੋਲੇ ਜਦੋਂ ਕੋਈ ਨਹੀਂ ਹੋਊਗਾ ਨਾ, ਉਦੋਂ ਪਰਮਾਤਮਾ ਤੋਂ ਬਿਨਾਂ ਤੇਰੀ ਬਾਂਹ ਕਿਸੇ ਨੇ ਨਹੀਂ ਫੜਨੀ। ਤਾਂ ਤੈਨੂੰ ਕਹਿੰਦੀ ਹਾਂ ਵੀ ਤੂੰ ਰੱਬ ਦਾ ਨਾਂ ਲੈ ਲਿਆ ਕਰ। ਪਰ ਮੁੰਡਾ ਇੱਕ ਪਾਸਿਓਂ ਗੱਲ ਸੁਣਦਾ ਸੀ, ਦੂਜੇ ਪਾਸਿਓਂ ਕੱਢ ਦਿੰਦਾ ਸੀਗਾ। ਅਤੇ ਮਾਂ ਨੂੰ ਫਿਕਰ ਹੁੰਦਾ, ਮਾਂ ਵਿਚਾਰੀ ਫਿਕਰ ਕਰਦੀ ਤੜਫਦੀ ਆਪਣੇ ਮੁੰਡੇ ਦੇ ਹਾਲਾਤ ਦੇਖ ਕੇ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ। ਲਓ, ਕੁਛ ਸਮਾਂ ਤਾਂ ਮੁੰਡੇ ਦਾ ਉਵੇਂ ਹੀ ਚੱਲਦਾ ਰਹਿੰਦਾ, ਖਾਂਦਾ ਪੀਂਦਾ ਰਹਿੰਦਾ, ਉਹਨੂੰ ਸੁਰਤ ਹੀ ਨਹੀਂ ਹੁੰਦੀ ਵੀ ਕੀ ਹੋਇਆ, ਕਿਵੇਂ ਚੱਲੀ ਜ਼ਿੰਦਗੀ। ਅਤੇ ਹੌਲੀ ਹੌਲੀ ਜੂਏ ਦੇ ਵਿੱਚ, ਨਸ਼ੇ ਪੱਤੇ ਦੇ ਵਿੱਚ ਸਭ ਕੁਛ ਹਾਰ ਜਾਂਦਾ, ਸਭ ਕੁਛ ਵੇਚ ਵੱਟ ਦਿੰਦਾ, ਇੱਥੋਂ ਤੱਕ ਕਿ ਘਰ ਵੀ ਉਹਦਾ ਚਲੇ ਜਾਂਦਾ। ਹੁਣ ਜਦੋਂ ਉਹ ਸੜਕ 'ਤੇ ਆ ਜਾਂਦਾ ਤਾਂ ਉਹਨੂੰ ਮਹਿਸੂਸ ਹੋਣ ਲੱਗਦਾ ਵੀ ਜਿਹੜੇ ਉਹਦੇ ਯਾਰ ਦੋਸਤ ਨੇ ਉਹ ਵੀ ਉਹਦਾ ਖਹਿੜਾ ਛੱਡ ਗਏ ਅਤੇ ਖਾਣ ਪੀਣ ਤੱਕ ਦੇ ਲਾਲੇ ਪੈ ਗਏ। ਆਸ ਗੁਆਂਢ ਸੀ ਜਿਹੜਾ, ਪਿੰਡ ਦੇ ਲੋਕ ਸੀਗੇ, ਉਹ ਸ਼ਹਿਰ ਦੇ ਲੋਕ ਸੀ, ਉਹ ਉਹਨੂੰ ਨਫ਼ਰਤ ਕਰਨ ਲੱਗ ਗਏ ਸੀ, ਕਿਉਂਕਿ ਉਹ ਪਹਿਲਾਂ ਹੀ ਜਦੋਂ ਪੈਸੇ ਹੁੰਦੇ ਸੀ ਉਦੋਂ ਪੈਸੇ ਦੇ ਰੋਹਬ ਦੇ ਵਿੱਚ, ਲਾਲਚ ਦੇ ਵਿੱਚ ਉਹਨਾਂ ਨੂੰ ਪਹਿਲਾਂ ਹੀ ਦਬ ਕੇ ਮਾਰਦਾ ਰਹਿੰਦਾ ਸੀ। ਇਸ ਕਰਕੇ ਕਿਸੇ ਨਾਲ ਬਣਦੀ ਨਹੀਂ ਸੀ। ਅਤੇ ਉੱਤੋਂ ਦੀ ਮਾੜੀ ਕਿਸਮਤ ਉਹਨੂੰ ਕੋਹੜ ਫੁੱਟ ਆਉਂਦਾ, ਕਈ ਉਹਨੂੰ ਕਿਸਮ ਦੀਆਂ ਬਿਮਾਰੀਆਂ ਚਿੰਬੜ ਜਾਂਦੀਆਂ ਨੇ। ਅਤੇ ਜਦੋਂ ਇੱਦਾਂ ਦੇ ਉਹਦੇ ਹਾਲਾਤ ਹੁੰਦੇ ਆ ਤਾਂ ਲੋਕ ਉਹਦੀ ਮਦਦ ਨਹੀਂ ਕਰਦੇ, ਉਲਟਾ ਲੋਕ ਉਹਨੂੰ ਚੱਕ ਕੇ ਅਤੇ ਨਾਲ ਹੀ ਇੱਕ ਛੋਟਾ ਜਿਹਾ ਜੰਗਲ ਹੁੰਦਾ ਉੱਥੇ ਸੁੱਟ ਦਿੰਦੇ ਨੇ। ਅਤੇ ਅੱਜ ਉਹ ਉੱਥੇ ਪਿਆ ਆਪਣਾ ਆਲਾ ਦੁਆਲਾ ਦੇਖਦਾ ਵੀ ਕੋਈ ਵੀ ਬੰਦਾ ਨਹੀਂ ਮੈਨੂੰ ਕਦੇ ਮਿਲਣ ਆਉਂਦਾ, ਨਾ ਕੋਈ ਮੈਨੂੰ ਰੋਟੀ ਦੇਣ ਆਉਂਦਾ, ਹੈ ਨਾ, ਰੋਂਦਾ। ਹੁਣ ਉਹਨੂੰ ਲੱਗਦਾ ਵੀ ਮੈਂ ਕਦੇ ਆਪਣੇ ਪਿਓ ਦੇ ਕੋਲੇ ਨਹੀਂ ਬੈਠਿਆ, ਉਹਦੇ ਨਾਲ ਕਦੇ ਟਾਈਮ ਨਹੀਂ ਸਪੈਂਡ ਕੀਤਾ, ਮੈਂ ਕਦੇ ਆਪਣੀ ਮਾਂ ਕੋਲੇ ਨਹੀਂ ਬੈਠਿਆ ਸੀ, ਮੈਂ ਆਪਣੀ ਕਦੇ ਮਾਂ ਦਾ ਹਾਲ ਨਹੀਂ ਪੁੱਛਿਆ, ਨਾ ਹੀ ਕਦੇ ਮੈਂ ਉਹ ਤੋਂ ਕੋਈ ਗੱਲ ਸੁਣੀ, ਹੈ ਨਾ। ਉਹ ਮੈਨੂੰ ਇੰਨਾ ਕਹਿੰਦੀ ਰਹੀ ਵੀ ਰੱਬ ਦਾ ਨਾਂ ਲੈ ਲਾ, ਮਾੜੇ ਕੰਮਾਂ ਨੂੰ ਛੱਡ ਦੇ, ਵੀ ਮੈਂ ਕਦੇ ਵੀ ਉਹਦੀ ਗੱਲ ਨਹੀਂ ਸੁਣੀ ਹੈਗੀ। ਹੁਣ ਉਹ ਆਪਣੇ ਉਸ ਵਕਤ ਨੂੰ ਸੋਚ ਕੇ ਰੋਂਦਾ।
ਪਰ ਉਹਦੇ ਮਨ ਦੇ ਵਿੱਚ ਇੱਕ ਗੱਲ ਆਉਂਦੀ ਆ, ਉਹ ਹੁਣ ਆਪਣੇ ਦੁੱਖ ਦਰਦ ਨੂੰ ਬਿਲਕੁਲ ਭੁਲਾ ਕੇ ਤੇ ਉਹ ਰੱਬ ਦੇ ਵੱਲ ਨੂੰ ਹੋ ਜਾਂਦਾ ਤੇ ਉਹ ਕਹਿੰਦਾ, ਰੱਬਾ ਮੈਨੂੰ ਪਤਾ ਮੈਂ ਕਦੇ ਤੇਰਾ ਨਾਂ ਨਹੀਂ ਲਿਆ, ਮੈਨੂੰ ਪਤਾ ਮੈਂ ਕਦੇ ਕੋਈ ਚੰਗਾ ਕੰਮ ਨਹੀਂ ਕੀਤਾ, ਮੈਨੂੰ ਪਤਾ ਮੈਂ ਤੇਰੇ ਬੰਦਿਆਂ ਨੂੰ ਬੜਾ ਦੁੱਖ ਦਿੱਤਾ, ਮੈਨੂੰ ਇਹ ਵੀ ਪਤਾ ਮੈਂ ਆਪਣੀ ਮਾਂ ਨੂੰ ਵੀ ਬੜਾ ਦੁੱਖ ਦਿੱਤਾ, ਹੈ ਨਾ। ਪਰ ਕਹਿੰਦਾ ਮੇਰੇ ਕੋਲੇ ਹੁਣ ਕੋਈ ਆਸਰਾ ਨਹੀਂ ਹੈਗਾ, ਨਾ ਮੇਰਾ ਕੋਈ ਯਾਰ ਆ, ਨਾ ਕੋਈ ਮੇਰਾ ਮਿੱਤਰ ਆ, ਤੇਰੇ ਬਿਨਾਂ ਮੇਰਾ ਕੋਈ ਨਹੀਂ ਹੈਗਾ, ਹੈ ਨਾ। ਰੋਂਦਾ ਉਹ, ਕਹਿੰਦਾ ਵੀ ਪਰਮਾਤਮਾ ਮੈਂ ਬਸ ਤੇਰੇ ਅੱਗੇ ਹੀ ਅਰਦਾਸ ਕਰਦਾ ਵੀ ਇੱਕ ਤਾਂ ਮੇਰੀ ਮੌਤ ਮਾੜੀ ਨਾ ਹੋਵੇ, ਹੈ ਨਾ, ਮੇਰੀ ਦੁਰਦਸ਼ਾ ਨਾ ਹੋਵੇ, ਅਤੇ ਦੂਜਾ ਮੇਰੇ ਸਰੀਰ ਨੂੰ ਸਾਂਭ ਲਈ, ਹੈ ਨਾ। ਉਹ ਜਦੋਂ ਅੰਤਮ ਸਮੇਂ ਆਪਣਾ ਦੁੱਖ ਭੁਲਾ ਕੇ ਸਿਰਫ ਉਸ ਪਰਮਾਤਮਾ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰਦਾ, ਉਸ ਪਰਮਾਤਮਾ ਦਾ ਹੀ ਹਰ ਵੇਲੇ ਚੇਤਾ ਉਹਦੇ ਅੰਦਰ ਰਹਿਣਾ। ਲਓ ਜੀ, ਥੋੜ੍ਹੇ ਟਾਈਮ ਬਾਅਦ ਕਿਉਂਕਿ ਭੁੱਖਾ ਹੁੰਦਾ ਅਤੇ ਬਿਮਾਰੀਆਂ ਨੇ ਘੇਰਿਆ ਹੁੰਦਾ, ਮਰ ਜਾਂਦਾ ਉਹ। ਪਰ ਉਹ ਪਰਮਾਤਮਾ ਬੜਾ ਮਹਾਨ ਆ, ਹੈ ਨਾ, ਉਹਨੇ ਉਹਨੂੰ ਮੌਤ ਵੀ ਸੌਖੀ ਦਿੱਤੀ ਅਤੇ ਪਰਮਾਤਮਾ ਨੇ ਉਹਨੂੰ ਗਲ ਨਾਲ ਵੀ ਲਾ ਲਿਆ। ਅਤੇ ਹੁਣ ਉਸੇ ਪਿੰਡ ਦੇ ਵਿੱਚ ਇੱਕ ਨਾ ਸਾਧੂ ਮਹਾਤਮਾ ਆਉਂਦੇ ਹੁੰਦੇ ਨੇ, ਨਾਲ ਹੀ ਕਿਤੇ ਉਹ ਕੁਟੀਆ ਦੇ ਵਿੱਚ ਰਹਿੰਦੇ ਨੇ ਅਤੇ ਉੱਥੇ ਭਗਤੀ ਕਰਦੇ ਆ। ਅੱਜ ਭਗਤੀ ਕਰਦਿਆਂ ਨੂੰ ਉਹਨਾਂ ਨੂੰ ਨਾ ਰੱਬੀ ਇਲਹਾਮ ਹੁੰਦਾ, ਉਹਨਾਂ ਨੂੰ ਅੰਦਰੋਂ ਇੱਕ ਆਵਾਜ਼ ਆਉਂਦੀ ਆ ਵੀ ਭਗਤਾ ਮੈਂ ਤੇਰੀ ਭਗਤੀ ਤੋਂ ਖੁਸ਼ ਹਾਂ, ਪਰ ਮੇਰਾ ਇੱਕ ਭਗਤ ਉਹ ਜੰਗਲਾਂ ਦੇ ਵਿੱਚ ਉਹਦਾ ਸਰੀਰ ਪਿਆ ਅਤੇ ਉਹਦੇ ਸਰੀਰ ਨੂੰ ਚੱਕ ਕੇ ਤੂੰ ਉਹਦੀਆਂ ਸਾਰੀਆਂ ਅੰਤਮ ਰਸਮਾਂ ਕਰਨੀਆਂ ਨੇ ਪੂਰੀਆਂ। ਅਤੇ ਦੂਜੀ ਗੱਲ ਮੈਂ ਇਹ ਵੀ ਦੱਸ ਦਿੰਦਾ, ਜਿਹੜਾ ਵੀ ਬੰਦਾ ਉਹਦੇ ਅੰਤਮ ਵੇਲੇ ਉਹਦੀਆਂ ਅੰਤਮ ਰਸਮਾਂ ਦੇ ਵਿੱਚ ਹੋਊ, ਉਹਦੀ ਅੰਤਮ ਅਰਦਾਸ ਦੇ ਵਿੱਚ ਹੋਊਗਾ, ਉਹ ਬੰਦਿਆਂ ਨੂੰ ਮੈਂ ਅਠਾਹਠ ਤੀਰਥਾਂ ਦੇ ਉੱਤੇ ਨਹਾਉਣ ਜਿੰਨਾ ਫਲ ਦਊਂਗਾ। ਜਦੋਂ ਇਹ ਇਲਹਾਮ ਉਹਨੂੰ ਹੁੰਦਾ, ਜਦੋਂ ਇਹ ਅੰਦਰੋਂ ਆਵਾਜ਼ ਆਉਂਦੀ ਆ, ਤਾਂ ਉਹ ਜਾ ਕੇ ਪਿੰਡ ਦੇ ਲੋਕਾਂ ਨੂੰ ਦੱਸਦਾ ਵੀ ਇੱਕ ਕੋਈ ਰੱਬ ਦਾ ਪਿਆਰਾ ਜਿਹਨੇ ਸਰੀਰ ਛੱਡਿਆ, ਵੀ ਆਪਾਂ ਉਹਦੇ ਅੰਤਮ ਅਰਦਾਸ ਦੇ ਵਿੱਚ ਜਾਣਾ, ਵੀ ਉਹਦਾ ਫਲ ਬੜਾ ਮਿਲਣਾ। ਲੋਕ ਵੀ ਤਿਆਰ ਹੋ ਜਾਂਦੇ ਆ ਅਤੇ ਲਓ ਜੀ, ਜਦੋਂ ਉਸ ਜੰਗਲ 'ਚ ਪਹੁੰਚਦੇ ਆ, ਪਹੁੰਚ ਕੇ ਲੋਕ ਜਦੋਂ ਮੁੰਡੇ ਨੂੰ ਦੇਖਦੇ ਨੇ, ਦੇਖ ਕੇ ਉਹ ਸਾਧੂ ਨੂੰ ਕਹਿੰਦੇ ਵੀ ਮਹਾਤਮਾ ਕਿਹੋ ਜਿਹੀਆਂ ਗੱਲਾਂ ਕਰਦਾ ਇਹ ਬੰਦਾ, ਇਹਨੇ ਸਾਰੀ ਉਮਰ ਕਹਿੰਦੇ ਇਹਨੇ ਪਾਪ ਕੀਤੇ ਨੇ, ਇਹਨੇ ਕਿਸੇ ਦੀ ਗੱਲ ਨਹੀਂ ਮੰਨੀ, ਲੋਕਾਂ ਨੂੰ ਇੰਨਾ ਦੁਖੀ ਕੀਤਾ, ਵੀ ਤੁਸੀਂ ਕਹਿੰਦੇ ਹੋ ਇੱਕ ਮਹਾਤਮਾ, ਹੈ ਨਾ। ਜਦੋਂ ਸਾਧੂ ਲੋਕਾਂ ਦੀਆਂ ਗੱਲਾਂ ਸੁਣਦਾ, ਫਿਰ ਸਾਧ ਨੂੰ ਵੀ ਹੁੰਦਾ ਵੀ ਯਾਰ ਇੱਦਾਂ ਕਿੱਦਾਂ ਹੋ ਗਿਆ। ਉਹ ਖੈਰ ਆਪਣਾ ਫਿਰ ਉਹ ਚਲੇ ਜਾਂਦਾ ਉੱਥੋਂ, ਵਾਪਸ ਮੁੜ ਜਾਂਦਾ ਅਤੇ ਆਪਣੀ ਹੁਣ ਕੁਟੀਆ ਦੇ ਵਿੱਚੋਂ ਜਦੋਂ ਦੁਬਾਰਾ ਧਿਆਨ ਦੇ ਵਿੱਚ ਬੈਠਦਾ ਤਾਂ ਉਹਨੂੰ ਫਿਰ ਰੱਬ ਵੱਲੋਂ ਉਹਨੂੰ ਆਵਾਜ਼ ਆਉਂਦੀ ਆ। ਉਹ ਰੱਬ ਨੂੰ ਕਹਿੰਦਾ ਵੀ ਰੱਬਾ ਵੀ ਤੂੰ ਤਾਂ ਮੇਰੀ ਵੀ ਬੇਇੱਜ਼ਤੀ ਕਰਵਾਤੀ, ਵੀ ਲੋਕ ਕਹਿੰਦੇ ਉਹ ਤਾਂ ਮਾੜਾ ਹੀ ਬਹੁਤ ਆ। ਤਾਂ ਉਹ ਰੱਬ ਉਹਨੂੰ ਕਹਿੰਦਾ ਵੀ ਦੇਖ, ਜਿਉਂਦੇ ਜੀ ਬੇਸ਼ੱਕ ਉਹ ਮਾੜਾ ਸੀਗਾ, ਪਰ ਅੰਤਮ ਸਮੇਂ ਉਹਨੇ ਕੁਛ ਐਸਾ ਕਰਮ ਕੀਤਾ, ਉਹਨੇ ਕੁਛ ਐਸੀ ਯਾਦ ਬਣਾਈ, ਹੈ ਨਾ, ਕਿ ਉਹਨੇ ਮੇਰਾ ਦਿਲ ਜਿੱਤ ਲਿਆ।
ਸੋ ਹੁਣ ਉਹ ਮੇਰਾ ਭਗਤ ਆ, ਹੁਣ ਉਹ ਮੇਰਾ ਪਿਆਰਾ ਵਾ, ਤਾਂ ਮੈਂ ਤੈਨੂੰ ਕਹਿਣਾ ਵੀ ਦੱਸ ਦੇ ਇਹਨਾਂ ਲੋਕਾਂ ਨੂੰ ਵੀ ਜਿਹੜਾ ਵੀ ਉਹਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਊਗਾ, ਉਹਨੂੰ ਮੈਂ ਕਈ ਤੀਰਥਾਂ 'ਤੇ ਨਹਾਉਣ ਜਿੰਨਾ ਫਲ ਦੇ ਦੂੰ। ਲਓ ਜੀ, ਉਹ ਸਾਧੂ ਮਹਾਤਮਾ ਦੁਬਾਰਾ ਜਾਂਦਾ ਅਤੇ ਉਹ ਦੱਸਦਾ ਸਾਰੀ ਗੱਲ ਵੀ ਇੱਦਾਂ ਇੱਦਾਂ ਕਰਕੇ ਮੰਨਦੇ ਹਾਂ ਵੀ ਉਹ ਮਾੜਾ ਸੀਗਾ, ਪਰ ਉਹਨੇ ਆਪਣੇ ਅੰਤਿਮ ਸਮੇਂ ਉਸ ਪਰਮਾਤਮਾ ਨੂੰ, ਸਿਰਫ ਪਰਮਾਤਮਾ ਨੂੰ ਹੀ ਉਹਨੇ ਸਿਮਰਨ ਕੀਤਾ, ਉਹਨੂੰ ਹੀ ਯਾਦ ਕੀਤਾ, ਉਹਨੇ ਕਿਸੇ ਨੂੰ ਯਾਦ ਨਹੀਂ ਕੀਤਾ। ਸੋ ਇਸ ਕਰਕੇ ਉਹਦੇ ਜਿਹੜੇ ਪਾਪ ਸੀ ਉਹ ਧੋਤੇ ਗਏ, ਉਹਦਾ ਜਿਹੜਾ ਦੁੱਖ ਸੀ ਉਹ ਕੱਟਿਆ ਗਿਆ। ਸੋ ਜਦੋਂ ਉਹਨਾਂ ਨੇ ਲੋਕਾਂ ਨੂੰ ਦੱਸਿਆ ਤਾਂ ਸਾਰੀ ਸ਼ਹਿਰ ਦੇ ਵਿੱਚ ਲੋਕ ਇੱਕ ਦੂਜੇ ਤੱਕ ਗੱਲ ਫੈਲ ਗਈ ਅਤੇ ਸਾਰੇ ਲੋਕ ਉਹਦੀਆਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ, ਉਹਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਲ ਹੋਏ।
ਗੁਰਬਾਣੀ ਵਿੱਚ ਵੀ ਲਿਖਿਆ, ਅੰਤ ਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮੇਂ ਜੇ ਮਰੇ, ਸਰਪ ਜੋਨ ਵਲ ਵਲ ਅਵਤਰੇ। ਜਿਹੜਾ ਬੰਦਾ ਅੰਤ ਸਮੇਂ ਧਨ ਦੌਲਤ ਨੂੰ ਚੇਤੇ ਕਰਦਾ, ਸਿਮਰਦਾ, ਉਹ ਬਾਰ-ਬਾਰ ਮੁੜ-ਮੁੜ ਸੱਪ ਦੀ ਜੂਨ ਦੇ ਵਿੱਚ ਪੈਂਦਾ। ਤੇ ਗੁਰਬਾਣੀ ਨੇ ਇਹ ਵੀ ਕਿਹਾ, ਅੰਤ ਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੇਂ ਜੇ ਮਰੇ, ਬਦਿਤ ਤਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੇ ਵਸੇ। ਜੋ ਇਨਸਾਨ ਅੰਤ ਸਮੇਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦਾ, ਉਹਨੂੰ ਚੇਤੇ ਕਰਦਾ, ਉਹ ਹਰ ਤਰ੍ਹਾਂ ਦੇ ਬੰਧਨ ਤੋਂ ਮੁਕਤ ਹੋ ਜਾਂਦਾ ਅਤੇ ਪਰਮਾਤਮਾ ਆਪ ਉਹਦੇ ਮਨ ਦੇ ਵਿੱਚ ਵਾਸ ਕਰਨਾ ਸ਼ੁਰੂ ਕਰ ਦਿੰਦਾ। ਉਹ ਤਾਂ ਆਪਣੇ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਹੀ ਪਿਆਰ ਕਰਦਾ ਅਤੇ ਉੱਥੇ ਤਾਂ ਹਰ ਵਕਤ ਵਰਖਾ ਹੁੰਦੀ ਰਹਿੰਦੀ ਆ, ਪਿਆਰ ਦੀ, ਭਾਵਨਾ ਦੀ, ਉੱਥੋਂ ਸਾਰੀਆਂ ਚੀਜ਼ਾਂ ਮਿਲਦੀਆਂ ਹੀ ਰਹਿੰਦੀਆਂ ਨੇ। ਇਹ ਤਾਂ ਸਾਡੇ ਵਿੱਚ ਹੀ ਕਮੀ ਹੁੰਦੀ ਆ, ਸਾਨੂੰ ਹੀ ਨਹੀਂ ਝੋਲੀਆਂ ਵੱਡੀਆਂ ਕਰਨੀਆਂ ਆਉਂਦੀਆਂ। ਸਾਡੀ ਕਈ ਵਾਰ ਝੋਲੀ ਛੋਟੀ ਰਹਿ ਜਾਂਦੀ ਆ ਅਤੇ ਪਰਮਾਤਮਾ ਦੀਆਂ ਦਾਤਾਂ ਬਹੁਤ ਵੱਡੀਆਂ ਹੁੰਦੀਆਂ ਨੇ। ਸੋ ਇਸ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਉਹਦੇ 'ਤੇ ਵਿਸ਼ਵਾਸ ਰੱਖੋ, ਉਹਦੇ 'ਤੇ ਭਰੋਸਾ ਰੱਖੋ ਅਤੇ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।